ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੈਬੀ ਭਾਟੀਆ ਔਰ ਇਸ ਵੇਲੇ ਮੈਂ ਖੜਾ phillaur ਦੇ ਵਿੱਚ, ਜਿੱਥੇ ਕਿ ਤੁਹਾਨੂੰ ਪਤ- ਅਹ ਪਤਾ ਬਹੁਤ ਹੀ ਜਿਹੜਾ ਪਵਿੱਤਰ ਸ਼ਹਿਰ ਹੈ ਇਹ, ਮਈਆ ਭਗਵਾਨ ਇੱਥੇ ਦਰਬਾਰ ਆ। ਔਰ ਇਹ phillaur ਸ਼ਹਿਰ ਐਸਾ ਸ਼ਹਿਰ ਆ ਜਿੱਥੇ ਕਿ ਬਹੁਤ ਦੁਨੀਆ ਤੋਂ ਸੰਗਤ ਵੀ ਇੱਥੇ ਆਉਂਦੀ ਆ। ਔਰ ਇਸ ਸ਼ਹਿਰ ਦੇ ਵਿੱਚ ਸਪੈਸ਼ਲੀ ਇੱਥੇ ਇੱਕ ਸੈਲੂਨ ਖੁੱਲਿਆ ਆ, the heaven makeovers, ਔਰ ਬਹੁਤ ਵਧੀਆ ਫੈਸਿਲਿਟੀਜ਼ ਲੈ ਕੇ phillaur ਦੇ ਵਿੱਚ ਪਹਿਲੀ ਵਾਰੀ ਆਏ ਆ। ਔਰ ਗੱਲਬਾਤ ਕਰਦੇ ਆ ਤੇ ਮੈਮ ਨਾਲ ਵੀ ਕੀ ਕੀ ਫੈਸਿਲਿਟੀਜ਼ ਹੈਗੀਆਂ ਔਰ ਕੀ ਕੀ ਆਫਰਸ ਲਗਾਈਆਂ ਹੋਈਆਂ ਇਹਨਾਂ ਨੇ। ਆਓ ਚੱਲਦੇ ਹਾਂ ਅੰਦਰ। ਸਲੂਨ ਦੇ ਅੰਦਰ ਆ ਗਏ ਆ, ਮੈਮ ਨਾਲ ਗੱਲਬਾਤ ਕਰਦੇ ਆ। Hello ma'am.
Hello sir.
ਕੀ ਨਾਮ ਹੈ? ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਦੱਸੋ ਨਾਮ ਕੀ ਤੁਹਾਡਾ।
ਮੇਰਾ ਨਾਮ ਅੰਸ਼ਿਕਾ ਹੈ।
ਔਰ ਇਹ ਤੁਸੀਂ ਨਵਾਂ ਸਲੂਨ ਖੋਲ੍ਹਿਆ ਆ, ਕੀ ਕੀ ਤੁਸੀਂ ਇੱਥੇ ਇਹ ਜਿਹੜੀਆਂ ਫੈਸਿਲਿਟੀਜ਼ ਲੈ ਕੇ ਆਏ ਹੋ?
ਅ, ਸਾਡੇ ਕੋਲ ਸਾਰੀ ਸਰਵਿਸਿਜ਼ ਹੈਗੀਆਂ ਆ, skin, hair, makeup and nails। ਅਸੀਂ ਸਾਰਾ ਕੁਝ ਹੀ ਪ੍ਰੋਵਾਈਡ ਕਰਦੇ ਹਾਂ ਐਂਡ ਸਾਰੇ ਹੀ ਵਧੀਆ ਬ੍ਰਾਂਡਸ ਦੇ ਵਿੱਚ ਹੀ ਹੋਊਗਾ।
ਔਰ ਬ੍ਰਾਈਡਲ ਵਾਸਤੇ ਤੁਹਾਡੇ ਕੋਲ ਸਾਰੀ ਫੈਸਿਲਿਟੀਜ਼ ਹੈ?
ਜੀ, ਬ੍ਰਾਈਡਲ ਵਾਸਤੇ ਵੀ ਹੈ। ਸਾਰੇ ਹੀ ਪੈਕੇਜੇਸ ਵਧੀਆ ਹਨ। ਲੋ ਜਿੰਨਾ ਮਤਲਬ ਕਿ ਜੋ ਜ਼ਿਆਦਾ ਨਹੀਂ ਅਫੋਰਡ ਕਰ ਸਕਦੇ, ਆਪਾਂ ਉਹਨਾਂ ਵਾਸਤੇ ਵੀ ਬਜਟ ਦੇ ਵਿੱਚ ਹੀ ਲੈ ਕੇ ਆਏ ਹਾਂ।
ਮੈਂ ਇਸੇ ਪੁਆਇੰਟ ਤੇ ਆ ਰਿਹਾ ਸੀ, ਅਗਰ ਕੋਈ ਪੈਸੇ ਘੱਟ ਖਰਚਦਾ ਹੋਵੇ, ਉਹਦੇ ਵਾਸਤੇ ਵੀ ਤੁਹਾਡੇ ਕੋਲ ਫੈਸਿਲਿਟੀ ਸਾਰੀ ਹੈ ਨਾ?
ਹਾਂਜੀ, ਸਾਰੀ ਫੈਸਿਲਿਟੀਜ਼ ਹੈ। ਆਪਾਂ ਸਾਰਿਆਂ ਵਾਸਤੇ ਬਜਟ ਫਰੈਂਡਲੀ ਹੀ ਲੈ ਕੇ ਚੱਲਾਂਗੇ।
ਅਗਰ ਕੋਈ ਕਸਟਮਰ ਇੱਥੇ ਨਾ ਆਉਣਾ ਹੋਵੇ, ਕੋਈ ਆਪਣੇ ਘਰ ਕੁਝ ਕਰਵਾਉਣਾ ਹੋਵੇ ਜਾਂ ਮੈਰਿਜ ਵਾਸਤੇ, ਉਹਦੇ ਵਾਸਤੇ ਵੀ ਕੀ ਤੁਹਾਡੇ ਕੋਲ ਹੈਗਾ?
ਹਾਂਜੀ, ਆਪਾਂ ਉਹਨਾਂ ਵਾਸਤੇ ਵੀ ਫ੍ਰੀਲਾਂਸਿੰਗ ਕਰਾਂਗੇ। ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜਦੋਂ ਵੀ ਹੋਵੇ, ਫਿਰ ਅਸੀਂ ਉਹਨਾਂ ਕੋਲ ਜਾ ਕੇ ਆਪਣਾ ਮੇਕਅਪ ਵਗੈਰਾ ਜੋ ਵੀ ਹੋਇਆ ਕਰ ਸਕਾਂਗੇ ਪੂਰੀ ਟੀਮ ਦੇ ਨਾਲ।
ਔਰ ਇੱਥੇ ਤੁਹਾਡੇ ਕੋਲ ਅਕੈਡਮੀ ਵੀ ਤੁਸੀਂ ਨਾਲ ਕਰਦੇ ਹੋ, ਜੇ ਕਿਸੇ ਨੇ ਸਿੱਖਣਾ ਵੀ ਹੋਵੇ ਇੱਥੇ?
ਅ, ਹਾਂਜੀ, ਅਕੈਡਮੀ ਵੀ ਨਾਲ ਹੀ ਆ। ਅ, ਸਾਰਾ ਕੋਰਸ ਮਤਲਬ ਸਿਖਾਈਦਾ ਆ ਹੇਅਰ Hair, makeup, nails and skin the.
ਕਿਹੜੇ ਕਿਹੜੇ ਕੋਰਸ ਜੀ? Okay.
ਹਾਂਜੀ।
ਅਕਸਰ ਅਸੀਂ ਦੇਖਦੇ ਹਾਂ ਜਿਵੇਂ ਬੱਚਾ ਕੋਈ ਪੜ੍ਹਦਾ ਆ, ਅਕਸਰ ਉਹ ਕਹਿੰਦਾ ਵੀ ਮੈਂ ਬਾਹਰ ਜਾਣਾ, ਔਰ ਉਹ ਬਾਹਰ ਜਾਣ ਵਾਸਤੇ ਕੋਈ ਸਰਟੀਫਿਕੇਟ ਵਗੈਰਾ ਉਹ ਉਹ ਵੀ ਤੁਸੀਂ ਪ੍ਰੋਵਾਈਡ ਕਰਵਾਓਗੇ?
ਹਾਂਜੀ, ਉਹ ਵੀ ਇੰਟਰਨੈਸ਼ਨਲੀ ਸਰਟੀਫਾਈਡ ਹੋਊਗਾ ਸਾਡਾ ਸੈਲੂਨ, ਹਾਂਜੀ।
ਓਕੇ ਓਕੇ, ਤੇ ਜਿਵੇਂ ਨੇਲ ਦੇ ਆਰਟ ਵਾਸਤੇ ਉਹਦੇ ਤੁਹਾਡੇ ਕੋਲ ਸਪੈਸ਼ਲੀ ਉਹਦੇ ਡਿਜ਼ਾਈਨ ਵਗੈਰਾ ਸਾਰਾ ਕੁਝ ਅਵੇਲੇਬਲ ਹੈ ਕਿ ਕਸਟਮਰ ਨੂੰ ਤੁਸੀਂ ਡਿਸਪਲੇ ਵਾਸਤੇ?
ਹਾਂਜੀ ਸਰ, ਸਾਡੇ ਕੋਲ ਸਾਰਾ ਹੈਗਾ ਹੈ। ਜੋ ਵੀ ਜਿੱਦਾਂ ਦਾ ਵੀ ਕਸਟਮਰ ਦਿਖਾਊਗਾ, ਆਪਾਂ ਉੱਦਾਂ ਦਾ ਹੀ ਉਹਨਾਂ ਨੂੰ ਅੱਗੇ ਕਰਕੇ ਦੇਵਾਂਗੇ ਕੰਮ। ਬਿਲਕੁਲ ਹੀ ਸੈਟੀਸਫਾਈਡ ਕਰਕੇ ਭੇਜਾਂਗੇ ਇੱਥੋਂ ਕਲਾਇੰਟ ਨੂੰ।
ਅੱਜ ਕੱਲ੍ਹ ਦੇਖਦੇ ਹਾਂ ਬੱਚਿਆਂ ਦੇ ਵਿੱਚ ਰਿਬੌਂਡਿੰਗ ਦਾ, ਸਮੂਥਿੰਗ ਦਾ, ਉਹਦਾ ਕਾਫੀ ਜ਼ਿਆਦਾ ਕਰੇਜ ਹੈਗਾ ਆ, ਤੇ ਉਹਦੇ ਵਾਸਤੇ ਤੁਸੀਂ ਕੀ ਬੱਚਿਆਂ ਨੂੰ ਆਫਰ ਦਿੰਦੇ ਇੱਥੇ?
ਉਹ ਵੀ ਜਿੱਦਾਂ ਜਿੱਦਾਂ ਸਾਡੇ ਕੋਲ ਕਲਾਇੰਟ ਆਊਗੇ, ਆਪਾਂ ਉਸ ਅਕੋਰਡਿੰਗ ਉਹਨਾਂ ਦੇ ਪ੍ਰੋਪਰ ਹੇਅਰ ਚੈੱਕ ਕਰਕੇ ਫਿਰ ਉਹਨਾਂ ਨੂੰ ਟਰੀਟਮੈਂਟ ਰੈਕਮੈਂਡ ਕਰਾਂਗੇ। ਆਪਾਂ ਡਾਇਰੈਕਟਲੀ ਉਹਨਾਂ ਦੇ ਰੈਕਮੈਂਡੇਸ਼ਨ ਤੇ ਨਹੀਂ ਕਰਾਂਗੇ। ਜੋ ਵੀ ਉਹਨਾਂ ਦੇ ਹੇਅਰ ਤੇ ਸੂਟੇਬਲ ਹੋਊਗਾ, then ਆਪਾਂ ਉਹ ਕਰਾਂਗੇ ਉਹਨਾਂ ਦੇ ਹੇਅਰਸ ਤੇ।
ਤੇ ਲਾਸਟ ਮੈਂ ਤੁਹਾਨੂੰ ਇੱਕ ਕੁਐਸਚਨ ਕਰਨਾ ਚਾਹਾਂ, ਇੱਕ ਵਾਰੀ ਤੁਸੀਂ ਆਪਣੇ ਮੂੰਹ ਲੋਕੇਸ਼ਨ ਜਿਹੜੀ ਸਾਡੇ ਜਿਹੜੇ ਦਰਸ਼ਕ ਦੇਖ ਰਹੇ ਆ ਇਸ ਵੀਡੀਓ ਨੂੰ, ਤਾਂ ਉਹਨਾਂ ਨੂੰ ਲੋਕੇਸ਼ਨ ਜ਼ਰੂਰ ਦੱਸੋ, ਇਹ ਲੋਕੇਸ਼ਨ ਹੈ ਕਿੱਥੇ ਆ?
ਮੁਹੱਲਾ ਅੰਬੇਦਕਰ ਨਗਰ, phillaur, ਗੜੇ ਰੋਡ ਤੇ ਹੈ the heaven makeover salon.
ਜੀ, ਔਰ mobile number?
Nine five zero one seven zero four six double two.
ਜੀ, ਇਹ ਸੀ ਸਾਡੇ ਨਾਲ ਅੰਸ਼ਿਕਾ ਜੀ, ਜਿਨ੍ਹਾਂ ਨੇ ਇੱਥੇ ਨ- ਇਹ ਸਲੂਨ ਖੋਲ੍ਹਿਆ ਆ phillaur ਦੇ ਵਿੱਚ। ਔਰ ਮੈਂ ਤੁਹਾਨੂੰ ਪਹਿਲਾਂ ਵੀ ਮੈਂਸ਼ਨ ਕਰ ਚੁੱਕਾ, ਬਹੁਤ ਹੀ ਪਵਿੱਤਰ ਸ਼ਹਿਰ ਆ ਇਹ, ਪਵਿੱਤਰ ਧਰਤੀ ਆ, ਜਿੱਥੇ ਕਿ ਮਈਆ ਭਗਵਾਨ ਦਰਬਾਰ ਵੀ ਆ। ਕਾਫੀ ਦੂਰੋਂ ਇੱਥੇ ਸੰਗਤ ਵੀ ਆਉਂਦੀ ਆ ਔਰ ਮੇਨ ਸ਼ਹਿਰ ਦੇ ਵਿੱਚ ਇਹ phillaur ਦੇ ਵਿੱਚ ਸਲੂਨ ਆ। ਇਹ ਨਵਾਂ ਬੱਚਿਆਂ ਨੇ ਸਲੂਨ ਖੋਲ੍ਹਿਆ ਆ ਔਰ ਸਾਰਿਆਂ ਨੇ ਵੱਧ ਤੋਂ ਵੱਧ ਸਪੋਰਟ ਵੀ ਕਰਨੀ ਆ ਔਰ ਇਸ ਵੀਡੀਓ ਨੂੰ ਸ਼ੇਅਰ ਵੀ ਕਰਨਾ। ਅਗਰ ਤੁਸੀਂ ਇੱਥੇ ਨਹੀਂ ਆ ਸਕਦੇ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਜਿਹੜਾ ਇਸ ਸਲੂਨ ਦੇ ਵਿੱਚ ਕਿਸੇ ਨੇ ਕੋਈ ਬੈਨੀਫਿਟ ਲੈਣਾ ਹੋਵੇ, ਉਹ ਇੱਥੇ ਆ ਕੇ ਆਪਣਾ ਬੈਨੀਫਿਟ ਲੈ ਸਕਦਾ। ਤੁਸੀਂ ਵੇਖ ਰਹੇ ਹੋ R B India T V News, ਮੇਰੇ ਨਾਲ ਕੈਮਰਾ ਪਰਸਨ ਦੇ ਨਾਲ। Thank you.